ਇਹ ਜਿਹੜਾ ਝੰਡਾ ਮਾਰਚ ਕੀਤਾ ਜਾ ਰਿਹਾ ਹੈ, ਪੰਜਾਬ ਦੀਆਂ ਅੱਠ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਦੇ ਫੈਸਲੇ ਤੇ, ਉਹਦੀ ਕੜੀ ਵਜੋਂ ਜ਼ਿਲ੍ਹਾ ਬਠਿੰਡੇ ਦੀਆਂ ਪੰਜ ਛੇ ਜਥੇਬੰਦੀਆਂ ਇਹਦੇ ਸ਼ਾਮਲ ਹੈ। ਇਹਨਾਂ ਦਾ ਸਾਂਝਾ ਮੋਰਚਾ ਬਣਿਆ। ਸਾਂਝੇ ਮੋਰਚੇ ਨੇ ਫੈਸਲਾ ਕੀਤਾ, ਆਪਣੀ ਮੀਟਿੰਗ ਕਰਕੇ ਫੈਸਲਾ ਕੀਤਾ ਵੀ ਜਿੰਨਾ ਚਿਰ ਨਰੇਗਾ ਦਾ ਕੰਮ ਨਹੀਂ ਚੱਲਦਾ ਤੇ ਢੱਠੇ ਮਕਾਨਾਂ ਦਾ ਲਾਉਣ ਨਹੀਂ ਦਿੰਦੇ, ਇਹ ਓਨਾ ਚਿਰ ਇਹ ਕੰਮ ਚੱਲਣਾ, ਕਿਉਂਕਿ ਪੰਜਾਬ ਦੇ ਅੰਦਰ ਕਿਰਤੀ ਲੋਕ ਦਿਨੋਂ ਦਿਨ ਪਿੱਛੇ ਜਾ ਰਹੇ ਨੇ, ਇਹਨਾਂ ਦਾ ਜਿਹੜਾ ਪੱਧਰ ਆ ਉਹ ਨੀਵਾਂ ਹੁੰਦਾ ਜਾ ਰਿਹਾ। ਇਸ ਕਰਕੇ ਅਸੀਂ ਸਤਾਰਾਂ ਤਰੀਕ ਨੂੰ, ਆਉਣ ਵਾਲੀ ਸਤਾਰਾਂ ਤਰੀਕ ਨੂੰ ਉਹਦੀ ਤਿਆਰੀ ਵਿੱਚ ਅੱਜ ਪਿੰਡ ਕੋਟ ਸ਼ਮੀਰੇ 'ਚ ਇਕੱਠ ਕੀਤਾ ਜਾ ਰਿਹਾ ਹੈ, ਝੰਡਾ ਮਾਰਚ ਕੀਤਾ ਜਾ ਰਿਹਾ ਹੈ, ਜੇ ਬਠਿੰਡੇ ਦੀਆਂ ਸਾਰੀਆਂ ਜਥੇਬੰਦੀਆਂ ਦੇ ਸ਼ਾਮਲ ਹੈ। ਇਸ ਕਰਕੇ ਅਸੀਂ ਇੱਥੋਂ ਚੱਲ ਕੇ ਜੋੜਸੇ ਵਾਲਾ, ਭਾਗੀ ਬਾਂਦਰ, ਤਲਵੰਡੀ ਦਮਦਮਾ ਸਾਹਿਬ ਤੇ ਜਗਾਰਾਮ ਤੀਰਥ, ਜਗਾਰਾਮ ਤੀਰਥ ਜਾ ਕੇ ਅਸੀਂ ਐਂਡ ਕਰਨਾ। ਇਸ ਕਰਕੇ ਅਸੀਂ ਸਾਰੇ ਜਿਹੜੇ ਇੱਥੇ ਹਾਜ਼ਰ ਸਾਥੀ ਹੈ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਜੇ ਤੁਸੀਂ ਆਪਣੀਆਂ ਮੰਗਾਂ ਮਨਵਾਉਣੀਆਂ ਤਾਂ ਫੇਰ ਸਾਨੂੰ ਖੜਨਾ ਪੈਣਾ, ਫੇਰ ਸਾਨੂੰ ਲੜਨਾ ਪੈਣਾ। ਜਿਵੇਂ ਨਰੇਗਾ ਦਾ ਕੰਮ ਹੈ, ਇਹ ਨਰੇਗਾ ਦਾ ਕੰਮ ਜਿਹੜਾ ਜਿੱਥੇ ਨਗਰ ਨਿਗਮ ਆ ਉਹ ਬੰਦ ਕਰ ਦਿੱਤਾ। ਅਸੀਂ ਕਹਿ ਰਹੇ ਹਾਂ ਵੀ ਜਿੱਥੇ ਨਗਰ ਨਿਗਮ ਇਹ ਵੀ ਇੱਥੇ ਮਜ਼ਦੂਰਾਂ ਨੂੰ ਕੰਮ ਮਿਲਣਾ ਚਾਹੀਦਾ। ਸਾਰੇ ਪੰਜਾਬ ਦੇ ਸ਼ਹਿਰਾਂ 'ਚ ਇਹ ਨਰੇਗਾ ਲਾਗੂ ਹੋਣੀ ਚਾਹੀਦੀ ਹੈ। ਇਸ ਕਰਕੇ ਅਸੀਂ ਕਹਿੰਦੀ ਨਰੇਗਾ ਨਹੀਂ, ਉੱਨੀ ਸੌ ਚੁਹੱਤਰ ਦੀ ਕਾਰਵਾਈ 'ਚ ਤੁਹਾਡੇ ਸਾਹਮਣੇ ਆ, ਜਿਹੜੇ ਗਰੀਬ ਲੋਕਾਂ ਨੂੰ ਸਾਢੇ ਤਿੰਨ ਮਰਲੇ ਦਾ ਪਲਾਟ ਦਿੱਤਾ ਸੀ ਉਹਨਾਂ ਦੇ ਅੱਜ ਤੱਕ ਕਬਜ਼ੇ ਨਹੀਂ ਦਿੱਤੇ। ਹੁਣ ਉਹਨਾਂ ਲੋਕਾਂ ਦੇ ਪਿੰਡਾਂ 'ਚ ਕਬਜ਼ੇ ਕਰਾਏ ਜਾ ਰਹੇ ਨੇ, ਜਿਨ੍ਹਾਂ ਨੂੰ ਥਾਂ ਸਰਕਾਰ ਨੇ ਕੱਟ ਕੇ ਨਹੀਂ ਦਿੱਤਾ ਉਹਨਾਂ ਦੇ ਕਬਜ਼ੇ ਕੀਤੇ ਜਾ ਰਹੇ ਨੇ। ਜਿਹਨਾਂ ਲੋਕਾਂ ਨੂੰ ਕੱਟ ਕੇ ਦਿੱਤਾ ਉਹਨਾਂ ਨੂੰ ਹਾਲੇ ਤੱਕ ਵਿਚਾਰਿਆਂ ਨੂੰ ਇਹ ਨਹੀਂ ਪਤਾ ਵੀ ਮੇਰਾ ਪਲਾਟ ਕਿੱਥੇ ਹੈ। ਇਹ ਘੁੱਦੇ ਦੀ ਮਿਸਾਲ ਹੈ ਕਿ ਜਿਨ੍ਹਾਂ ਲੋਕਾਂ ਨੂੰ ਕੱਟ ਕੇ ਦਿੱਤੇ ਸੀ ਉਹਨਾਂ ਨੂੰ ਪਾਸੇ ਕਰਦੇ ਜਾ ਰਹੇ ਆ। ਵੀਡੀਓ ਉੱਥੋਂ ਦਾ ਇਹ ਕਹਿ ਰਿਹਾ, ਇਹਨਾਂ ਦਾ ਕੋਈ ਹੱਕ ਨਹੀਂ। ਇਸ ਕਰਕੇ ਅਸੀਂ ਵਾਰ-ਵਾਰ ਕਹਿ ਰਹੇ ਹਾਂ ਪੰਜਾਬ ਦੀ ਸਰਕਾਰ ਨੂੰ ਵੀ ਤੇ ਕੇਂਦਰ ਦੀ ਸਰਕਾਰ ਨੂੰ ਵੀ ਵੀ ਇਹ ਜਿਹੜੇ ਚਾਰ ਪੰਜ ਮਸਲੇ ਆ, ਇਹ ਜਿੰਨਾ ਚਿਰ ਨਰੇਗਾ ਦਾ ਕੰਮ ਨਹੀਂ ਚੱਲਦਾ, ਸੱਤ ਸੌ ਰੁਪਈਆ ਦਿਹਾੜੀ ਲਾਗੂ ਨਹੀਂ ਕਰਦੇ, ਪੰਦਰਾਂ ਦਿਨਾਂ ਤੋਂ ਪੈਸੇ ਨਹੀਂ ਦਿੰਦੇ, ਜੋਬ ਕਾਰਡ ਤੇ ਹਾਜ਼ਰੀ ਨਹੀਂ ਲੱਗਦੀ, ਇਸ ਕਰਕੇ ਓਨਾ ਚਿਰ ਇਹ ਸੰਘਰਸ਼ ਜਿਹੜਾ ਸਤਾਰਾਂ ਤਰੀਕ ਤੋਂ ਪੱਕਾ ਮੋਰਚਾ ਲਾਇਆ ਜਾ ਰਿਹਾ, ਉਹ ਓਨਾ ਚਿਰ ਚੱਲੇ ਜਿੰਨਾ ਚਿਰ ਇਹਨਾਂ ਮੰਗਾਂ ਨੂੰ ਪੂਰੀਆਂ ਨਹੀਂ ਕਰਦੇ। ਸੋ ਇਸ ਕਰਕੇ ਸਾਡੀ ਵਾਰ-ਵਾਰ ਕੇਂਦਰ ਦੀ ਸਰਕਾਰ ਨੂੰ ਵੀ, ਪੰਜਾਬ ਦੀ ਸਰਕਾਰ ਨੂੰ ਵੀ ਅਸੀਂ ਕਹਿ ਰਹੇ ਹਾਂ, ਮੰਗ ਪੱਤਰ ਵੀ ਦਿੱਤੇ ਨੇ। ਇਸ ਕਰਕੇ ਸਾਡੀ ਬੇਨਤੀ ਕਿ ਇਹਨੂੰ ਲਾਗੂ ਕੀਤਾ ਜਾਵੇ।